ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਨੂੰ ਮੈਂ ਇੱਕ, ਜਦੋਂ ਨੌਵੇਂ ਪਾਤਸ਼ਾਹ ਦੇ ਭੋਗ ਦੇ ਸ਼ਲੋਕ ਸ਼ੁਰੂ ਹੁੰਦੇ ਹਨ, ਉਦੋਂ ਪਹਿਲਾਂ ਇੱਕ ਸ਼ਬਦ ਆਉਂਦਾ ਹੈ, ਪੰਥ ਪ੍ਰੇਮ ਨ ਜਾਣਈ, ਭੂਲੀ ਫਿਰੈ ਗਵਾਰ, ਨਾਨਕ ਹਰ ਬਿਸਰਾਏ ਕੈ, ਪੌਂਦੇ ਨਰਕ ਅੰਧਿਆਰ। ਨਰਕ ਕੀ ਹੈ ਤੇ ਅਸਲੀ ਪ੍ਰੇਮ ਕੀ ਹੈ? ਪੰਥਾ ਦਾ ਅਰਥ ਹੁੰਦਾ ਰਸਤਾ, ਪ੍ਰੇਮ ਦਾ ਰਸਤਾ। ਪੰਥਾ ਪ੍ਰੇਮ ਨ ਜਾਣਈ, ਪ੍ਰੇਮ ਦਾ ਰਾਹ ਕੋਈ ਵਿਰਲਾ ਜਾਣਦਾ ਹੈ। ਭੂਲੀ ਫਿਰੈ ਗਵਾਰ, ਗਵਾਰ ਅਸੀਂ ਮੂਰਖ, ਸਮਝਦੇ ਨਹੀਂ, ਭੁੱਲ ਗਏ। ਨਾਨਕ ਹਰ ਬਿਸਰਾਇ ਕੈ, ਬਿਸਰਾਇ ਕੈ। ਪਰਮਾਤਮਾ ਗੁਰੂ ਨਾਨਕ ਪੰਜਵੇਂ ਪਾਤਸ਼ਾਹ ਜੀ ਆਖਦੇ ਹਨ ਕਿ ਹਰੀ ਪਰਮਾਤਮਾ ਨੂੰ ਵਿਸਾਰ ਕੇ, ਵਿਸਾਰਨਾ ਹੀ ਨਰਕ ਵਿੱਚ ਪੈਣਾ ਹੈ, ਉਹਦੀ ਯਾਦ ਹੀ ਸਵਰਗ ਹੈ। ਜੇ ਉਹ ਯਾਦ ਆ ਰਿਹਾ ਤਾਂ ਸਵਰਗ ਹੈ, ਜੇ ਉਹ ਭੁੱਲ ਗਿਆ ਤਾਂ ਨਰਕ ਹੈ। ਫਿਰ ਦੁਬਾਰਾ ਸਰਵਣ ਕਰਿਓ। ਪੰਥਾ ਪ੍ਰੇਮ ਨ ਜਾਣਈ, ਪ੍ਰੇਮ ਦਾ ਰਾਹ ਅਸੀਂ ਜਾਣਦੇ ਨਹੀਂ, ਕਿਉਂਕਿ ਪ੍ਰੇਮ ਹੀ ਪਰਮਾਤਮਾ ਹੈ। ਸਾਚ ਕਹੂੰ, ਦਸਵੇਂ ਪਾਤਸ਼ਾਹ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਹੜਾ ਪ੍ਰੇਮ ਕਰਦਾ ਹੈ, ਉਹਨੂੰ ਸਾਰੇ ਸੰਸਾਰ ਨਾਲ ਮੋਹ ਹੋ ਜਾਂਦਾ ਹੈ। ਭਾਵ ਉਹ ਜੰਗ ਦੇ ਮੈਦਾਨ ਵਿੱਚ ਵੀ ਦੁਸ਼ਮਣਾਂ ਨੂੰ ਪਾਣੀ ਪਿਲਾਉਂਦਾ ਹੈ, ਜਿਵੇਂ ਭਾਈ ਕਨ੍ਹਈਆ ਜੀ, ਜਿਹਨੂੰ ਸਮਦ੍ਰਿਸ਼ਟ ਹੋ ਜਾਂਦਾ, ਉਹਨੂੰ ਇਹ ਨਹੀਂ ਲੱਗਦਾ ਕਿ ਮੁਸਲਮਾਨ ਮਾੜਾ ਹੈ, ਹਿੰਦੂ ਮਾੜਾ ਹੈ, ਸਿੱਖ ਮਾੜਾ ਹੈ, ਈਸਾਈ ਮਾੜਾ ਹੈ। ਉਹ ਸਮਦ੍ਰਿਸ਼ਟ ਹੋ ਜਾਂਦਾ ਹੈ, ਉਹ ਹਰ ਇੱਕ ਵਿੱਚ ਪਰਮਾਤਮਾ ਦੀ ਜੋਤ ਵੇਖਦਾ ਹੈ। ਅਸੀਂ ਭੁੱਲੇ ਫਿਰਦੇ ਹਾਂ, ਜਦੋਂ ਪਰਮਾਤਮਾ ਨੂੰ ਵਿਸਰਾਉਂਦੇ ਹਾਂ, ਉਹਨੂੰ ਯਾਦ ਨਹੀਂ ਕਰਦੇ, ਤਾਂ ਨਰਕ ਵਿੱਚ ਪੈਂਦੇ ਹਾਂ। ਨਾਨਕ ਹਰ ਬਿਸਰਾਇ ਕੈ, ਪੌਂਦੇ ਨਰਕ ਅੰਧਿਆਰ। ਉਹ ਨਰਕ ਵਿੱਚ ਹਨ। ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।